ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਖਾਲਸਾ ਜੀ, ਅੱਜ ਇੱਕ ਗੱਲਬਾਤ ਕਰਾਂਗੇ ਸਿਰਫ ਇਹ ਕਿ ਪ੍ਰਦੀਪ ਕਲੇਰ ਨੂੰ ਜਿਹੜੇ ਲੋਕ ਆਪਣੇ ਹੀਰੋ ਬਣਾ ਰਹੇ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਦੋਸਤੋ, ਗੱਲਬਾਤ ਕਰਾਂਗੇ ਇੱਕ ਮੀਡੀਆ ਦੇ ਹਿੱਸੇ ਵੱਲੋਂ ਵੀ ਜਿਹੜਾ ਪ੍ਰਦੀਪ ਕਲੇਰ ਨੂੰ ਹੀਰੋ ਬਣਾ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਉਹਦੇ ਬਾਰੇ। ਤੇ ਇੱਕ ਦੋਸਤੋ ਗੱਲਬਾਤ ਕਰਾਂਗੇ ਕਿ ਜਿਹੜਾ ਪ੍ਰਦੀਪ ਕਲੇਰ ਵੱਲੋਂ 164 ਦੇ ਬਿਆਨ ਦੇ ਕੇ ਉਹਦੇ ਤੇ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ, ਜਦੋਂ ਕਿ ਪਹਿਲੇ ਜਿਹੜੇ 164 ਦੇ ਬਿਆਨ ਸੀਗੇ, ਕਿਹੜੇ ਉਹ 164 ਦੇ ਬੰਦੇ ਦੇ ਬਿਆਨ ਸੀਗੇ ਜਿਹਦੇ ਕਰਕੇ ਪਹਿਲਾਂ ਕਾਰਵਾਈਆਂ ਹੋਈਆਂ ਨੇ, ਜਾਂ ਹਰੇਕ ਕੇਸ ਦੇ ਵਿੱਚ ਕੀ ਕਾਰਵਾਈ ਹੋ ਜਾਂਦੀ ਹੈ, ਤੇ ਉਹਨਾਂ ਬਾਰੇ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਮੈਂ ਜੋ ਗੱਲ ਕੀਤੀ ਹੈ, ਆਪਾਂ ਅੱਜ ਗੱਲ ਸਿਰਫ ਕਰਨੀ ਆ ਪ੍ਰਦੀਪ ਕਲੇਰ ਦੀ। ਜਿਹੜਾ ਪ੍ਰਦੀਪ ਕਲੇਰ ਤੇ ਇੱਕ ਉਹ ਹਰਸ਼ ਧੂਰੀ ਹੈ, ਇਹਨਾਂ ਦੋਨਾਂ ਦੀ ਅਗਰ ਆਪਾਂ ਭੂਮਿਕਾ ਦੀ ਗੱਲ ਕਰੀਏ ਤਾਂ ਦੋਸਤੋ, ਇਹ ਬੰਦੇ ਉਹ ਨੇ ਜਿਹੜੇ ਸਭ ਤੋਂ ਵੱਡੇ ਦੋਸ਼ੀ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਹੈ ਉਹਨੂੰ ਪਾੜ ਕੇ ਗਲੀਆਂ ਦੇ ਵਿੱਚ ਰੋਲਿਆ। ਇਹਨਾਂ ਨੇ ਧੁਰ ਕੀ ਆਈ ਬਾਣੀ ਗੁਰੂ ਗ੍ਰੰਥ ਸਾਹਿਬ, ਜਿਹੜੇ ਕਿ ਅੱਜ ਸਾਡੇ ਮਤਲਬ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਆਪਾਂ ਨੂੰ ਸਭ ਨੂੰ ਪਤਾ ਕਿ ਸਾਡੇ ਉਹ ਅੱਜ ਗੁਰੂ ਨੇਗੇ, ਤੇ ਉਹਨਾਂ ਨੂੰ ਇਹਨਾਂ ਨੇ ਗਲੀਆਂ ਦੇ ਵਿੱਚ ਰੋਲਿਆ। ਤੇ ਐਡਾ ਵੱਡਾ ਦੋਸ਼ ਮੇਰੇ ਖਿਆਲ ਦੇ ਵਿੱਚ ਕੋਈ ਹੋਰ ਹੋ ਨਹੀਂ ਸਕਦਾ। ਏਡੇ ਵੱਡੇ ਦੋਸ਼ੀ ਬੰਦੇ ਅੱਜ ਸਿਰਫ ਇਸ ਕਾਰਨ ਕਰਕੇ ਕਿ ਉਹ ਅਕਾਲੀ ਦਲ ਦੇ ਰੌਲੇ ਲਈ ਜਾਂ ਸੁਖਬੀਰ ਬਾਦਲ ਕਿੰਨਾ ਦੋਸ਼ੀ ਆ, ਕਿੰਨਾ ਨਹੀਂ ਆ, ਇਹਨਾਂ ਕਾਰਨਾਂ ਕਰਕੇ ਅਸੀਂ ਕਿਤੇ ਨਾ ਕਿਤੇ ਖੁਦ ਆਪ ਇਸ ਗੱਲ ਦੇ ਐਡੇ ਵੱਡੇ ਦੋਸ਼ੀ ਬਣ ਰਹੇ ਹਾਂ ਕਿ ਅਸੀਂ ਇਹ ਚੀਜ਼ ਨੂੰ ਭੁੱਲ ਕੇ ਕਿ ਉਹ ਕਿੰਨੇ ਵੱਡੇ ਗੁਨਾਹਗਾਰ ਨੇ, ਤੇ ਅਸੀਂ ਸਿਰਫ ਸਾਡੀਆਂ ਜਿਹੜੀਆਂ ਆਪਣੀਆਂ ਇੱਕ ਦੂਜੇ ਨਾਲ ਛੋਟੀਆਂ-ਮੋਟੀਆਂ ਜਾਂ ਵੱਡੀਆਂ ਵੀ ਕਹਿ ਲਓ ਕਿ ਕੋਈ ਸਿਆਸੀ ਵਿਰੋਧਤਾਵਾਂ ਹੋਣਗੀਆਂ, ਮੈਂ ਸੁਖਬੀਰ ਬਾਦਲ ਦੇ ਨਾਲ ਖੜ੍ਹਾ ਜਾਂ ਨਾ ਖੜ੍ਹਾ, ਕੋਈ ਅਕਾਲੀ ਪਾਰਟੀ ਦੂਜੀ ਨਾਲ ਖੜ੍ਹਾ ਗਾ, ਕੋਈ ਆਪਾਂ ਕਹਿ ਲਓ ਕਿ ਆਪਣਾ ਆਮ ਆਦਮੀ, ਕਾਂਗਰਸ, ਭਾਜਪਾ ਜਾਂ ਕਿਸੇ ਨਾਲ ਵੀ। ਪਰ ਦੋਸਤੋ, ਗੁਰੂ ਗ੍ਰੰਥ ਸਾਹਿਬ ਤਾਂ ਸਭ ਦਾ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਤਾਂ ਹਰ ਇੱਕ ਬੰਦੇ ਦਾ, ਹਰ ਇੱਕ ਪ੍ਰਾਣੀ ਦਾ, ਸ੍ਰਿਸ਼ਟੀ ਦਾ ਗੁਰੂ ਹੈ। ਉਹਦੇ ਦੋਸ਼ੀਆਂ ਨੂੰ ਸਿਰਫ ਇਸ ਕਾਰਨ ਕਰਕੇ ਕਿ ਅਸੀਂ ਆਪਣੇ ਸਿਆਸੀ ਵਿਰੋਧੀ ਨੂੰ ਠਿੱਬੀ ਲਾਉਣੀ ਆ, ਅਸੀਂ ਸੁਖਬੀਰ ਬਾਦਲ ਨੂੰ ਕਿਵੇਂ ਠੋਕਣਾ ਹੈ, ਅਸੀਂ ਬਾਗੀ ਅਕਾਲੀਆਂ ਨੂੰ ਕਿਵੇਂ ਠੋਕਣਾ ਹੈ, ਇਹਨਾਂ ਗੱਲਾਂ ਦੇ ਵਿੱਚ ਉਲਝ ਕੇ ਅਸੀਂ ਉਹ ਗੁਨਾਹ ਕਰ ਰਹੇ ਹਾਂ ਜਿਹੜਾ ਕਿ ਮੈਂ ਕਹਿ ਸਕਦਾ ਗਾ ਕਿ ਹੋਰ ਆਪਣਾ ਕੋਈ ਗੁਨਾਹ ਐਡਾ ਵੱਡਾ ਹੋਣਾ ਹੀ ਨਹੀਂ ਹੈਗਾ, ਕਿਉਂਕਿ ਉਹਨਾਂ ਬੰਦਿਆਂ ਨੂੰ ਅਸੀਂ ਹੀਰੋ ਬਣਾ ਰਹੇ ਹਾਂ ਜਿਹੜੇ ਬੰਦੇ ਬਹੁਤ ਵੱਡੇ ਗੁਨਾਹਗਾਰ ਨੇ। ਇਹ ਤਾਂ ਦੋਸਤੋ ਹੋ ਗਈ ਪ੍ਰਦੀਪ ਕਲੇਰ ਵਾਲੀ ਗੱਲ। ਮੈਂ ਆਪਣੇ ਵੱਲੋਂ ਇਹ ਤੁਹਾਨੂੰ ਭਰੋਸਾ ਦਿੰਨਾਗਾ ਕਿ ਕਿਸੇ ਨਾਲ ਸਾਡੀ ਸਿਆਸੀ ਲੜਾਈ ਹੋਵੇ ਨਾ ਹੋਵੇ, ਪਰ ਅਸੀਂ ਆਪਣੇ ਗੁਰੂ ਦੇ ਸਿੱਖ ਹਾਂ। ਸਾਡਾ ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਉਹਦੀ ਜਿਸ ਬੰਦਿਆਂ ਨੇ ਮੱਥ ਕੇ ਬੇਅਦਬੀ ਕੀਤੀ ਆ, ਜਿਨ੍ਹਾਂ ਨੇ ਸਿਰਫ ਇੱਕ ਕਾਤਲ, ਇੱਕ ਬਲਾਤਕਾਰੀ ਬੰਦੇ ਦੇ ਲੌਕਟਾਂ ਕਰਕੇ ਏਡੇ ਵੱਡੇ ਗੁਰੂ ਦੀ ਬੇਅਦਬੀ ਕਰ ਦਿੱਤੀ ਕਿ ਜਿਹੜੇ ਕਿ ਮੈਂ ਕਹਿ ਸਕਦਾ ਵੀ ਫਾਂਸੀ ਦੀ ਸਜ਼ਾ ਵੀ ਉਹਨਾਂ ਲਈ ਬਹੁਤ ਛੋਟੀ ਸਜ਼ਾ ਗੀ, ਉਹਨਾਂ ਨੂੰ ਉਦੋਂ ਵੀ ਕੋਈ ਵੱਡੀ ਸਜ਼ਾ ਦੇਣੀ ਬਣਦੀ ਆ। ਸਿਰਫ ਉਹ ਅੱਜ ਸੁਖਬੀਰ ਬਾਦਲ ਦੇ ਖਿਲਾਫ ਬਿਆਨ ਦੇਣ ਕਰਕੇ ਮਤਲਬ ਉਹ ਆਪਣੇ ਆਪ ਨੂੰ ਕਟਹਿਰੇ ਦੇ ਵਿੱਚ ਖੜ੍ਹੇ ਹੋਣ ਦੀ ਬਜਾਏ ਉਹ ਹੀਰੋ ਬਣ ਗਏ ਤੇ ਅਸੀਂ ਆਪਣੇ ਗੁਰੂ ਨੂੰ ਭੁੱਲ ਗਏ। ਸੋ ਦੋਸਤੋ, ਬੇਨਤੀ ਆ ਸਭ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰ ਲੈਣਾ ਕਿ ਇਹਨਾਂ ਆਪਣੀਆਂ ਸਿਆਸੀ ਲੜਾਈਆਂ ਨੂੰ ਛੱਡ ਕੇ ਆਪਾਂ ਆਪਣੇ ਗੁਰੂ ਪ੍ਰਤੀ ਵਫਾਦਾਰ ਹੋਈਏ। ਜੇ ਆਪਾਂ ਗੁਰੂ ਦੇ ਨਹੀਂ ਹੈਗੇ, ਮੇਰੇ ਖਿਆਲ ਦੇ ਵਿੱਚ ਫੇਰ ਤਾਂ ਆਪਾਂ ਕਿਸੇ ਦੇ ਵੀ ਨਹੀਂ ਹੈਗੇ। ਅਗਲੀ ਗੱਲ ਦੋਸਤੋ ਹੁਣ ਆਉਂਦੀ ਹੈਗੀ ਕਿ ਜਿਹੜੇ 164 ਦੇ ਬਿਆਨ, ਜਿਹਦੇ 'ਚ ਉਹਨੇ ਇਹ ਕਿਹਾ ਕਿ ਰਾਮ ਰਹੀਮ ਬਲਾਤਕਾਰੀ ਤੇ ਜਿਹੜੀ ਹਨੀਪ੍ਰੀਤ, ਉਹਦੀ ਆਪਾਂ ਨੂੰ ਪਤਾ ਹੀ ਆ ਉਹ ਕੀ ਲੱਗਦੀ ਆ, ਉਹਨਾਂ ਵੱਲੋਂ ਇਹ ਜਿਹੜਾ ਸਾਰਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਉਹਨਾਂ ਨੇ ਕਹਿ ਕੇ ਬੇਅਦਬੀ ਕਰਾਈ ਕਿ ਸਿੱਖਾਂ ਨੇ ਆਪਣੇ ਲੌਕਟ ਰੋਲੇ ਨੇ ਤੇ ਆਪਾਂ ਉਹਨਾਂ ਦੇ ਗੁਰੂ ਨੂੰ ਗਲੀਆਂ ਦੇ ਵਿੱਚ ਰੋਲ ਦਿਓ। ਇਹ 164 ਦੇ ਬਿਆਨਾਂ ਦੇ ਉੱਪਰ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਹੈਗੀ? ਕਿਉਂਕਿ ਇੱਕ ਦੋਸਤੋ ਇਹਨਾਂ ਦਾ ਕੋਈ ਹੋਰ ਪਹਿਲਾਂ ਸਾਥੀ ਸੀ, ਉਹ ਵੀ ਇਹਨਾਂ ਦਾ ਵਿੱਚ ਹੀ ਗੁਨਾਹਗਾਰ ਹੈਗਾ। ਉਹਨੇ 164 ਦੇ ਬਿਆਨ ਦਿੱਤੇ ਸੀ, ਜਿਹਦੇ 'ਚ ਇਹ ਬਿੱਟੂ ਹੋ ਗਿਆ, ਇਹ ਹੋ ਗਿਆ ਕਲੇਰ ਤੇ ਦੂਜਾ ਹਰਸ਼ ਧੂਰੀ ਵਾਲਾ, ਇਹਨਾਂ ਦੇ ਖਿਲਾਫ ਉਹਨੇ 164 ਦੇ ਬਿਆਨ ਦਿੱਤੇ ਸੀਗੇ, ਜਿਹਦੇ ਤਹਿਤ ਇਹਨਾਂ ਦੇ ਉੱਪਰ ਉਸੇ ਸਮੇਂ ਕਾਰਵਾਈ ਹੋ ਗਈ ਸੀਗੀ। ਇਹਨਾਂ ਨੂੰ ਮਤਲਬ ਜਿਹੜਾ ਉਹਦੇ 'ਚ ਮੁਲਜ਼ਮ ਬਣਾ ਲਿਆ ਗਿਆ ਸੀਗਾ। ਲੇਕਿਨ ਹੁਣ 164 ਦੇ ਬਿਆਨ ਉਸ ਵਿਅਕਤੀ ਵੱਲੋਂ ਜਿਹੜਾ ਕਿ ਉਸ ਗੁਨਾਹ ਦਾ ਭਾਗੀਦਾਰ ਹੈ, ਉਹਨੇ 164 ਦੇ ਬਿਆਨ ਦੇ ਕੇ ਆਪਣੇ ਆਪ ਨੂੰ ਤਾਂ ਬਚਾ ਲਿਆ, ਡੇਢ ਦੋ ਮਹੀਨਿਆਂ ਦੇ ਵਿੱਚ ਬਾਹਰ ਆ ਗਿਆ, ਉਹਨੂੰ ਜ਼ਮਾਨਤ ਮਿਲ ਗਈ, ਉਹਨੂੰ ਤਾਂ ਫਾਇਦਾ ਮਿਲ ਗਿਆ, ਪਰ ਜਿਹੜੇ ਬੰਦਿਆਂ ਦੇ ਖਿਲਾਫ ਉਹਨੇ ਬਿਆਨ ਦਿੱਤੇ ਸੀਗੇ ਉਹਨਾਂ ਦੇ ਖਿਲਾਫ ਤਾਂ ਕਿਸੇ ਨੇ ਪੂਣੀ ਵੀ ਨਹੀਂ ਕੱਤੀ, ਉਹਨਾਂ ਦੀ ਤਾਂ ਪੁੱਛਗਿੱਛ ਵੀ ਨਹੀਂ ਕੀਤੀ, ਉਹਨਾਂ ਨੂੰ ਤਾਂ ਕਿਸੇ ਨੇ ਸੰਮਨ ਵੀ ਨਹੀਂ ਭੇਜਿਆ। ਉਹਨਾਂ ਨੂੰ ਦੋਸ਼ੀ ਬਣਾਉਣਾ, ਪਰਚਾ ਕਰਨਾ, ਉਹ ਬਹੁਤ ਵੱਡੀਆਂ ਦੂਰ ਦੀਆਂ ਗੱਲਾਂ ਨੇ, ਗ੍ਰਿਫਤਾਰ ਕਰਨਾ, ਲੇਕਿਨ ਉਹਨਾਂ ਦੇ ਉੱਪਰ ਤਾਂ ਅਜੇ ਤੱਕ ਉਹਨਾਂ ਨੂੰ ਤਾਂ ਸੰਮਨ ਵੀ ਨਹੀਂ ਗਿਆ। ਜਦੋਂ ਕਿ ਇੱਕ ਬੰਦਾ ਤਾਂ ਜਿਹੜਾ ਬਲਾਤਕਾਰੀ ਆ ਉਹ ਤਾਂ ਅੰਦਰ ਹੀ ਬੈਠਾ ਤੁਹਾਡੇ ਕੋਲੇ, ਉਹ ਤੋਂ ਹੁਣ ਕਾਹਦਾ ਡਰ ਆਉਂਦਾ? ਉਹਨੂੰ ਤਾਂ ਉੱਥੋਂ ਹੀ ਚੱਕ ਕੇ ਪੁੱਛਗਿੱਛ ਕਰਨੀ ਆ। ਔਰ ਰਹੀ ਗੱਲ ਦੂਜੀ, ਜਿਹੜੀ ਉਹਦੀ ਹੀਰੋਇਨ ਆ, ਉਹਨੂੰ ਵੀ ਕਿਉਂ ਨਾ ਮਤਲਬ ਹੁਣ ਤੱਕ ਸੰਮਨ ਭੇਜੇ ਗਏ? ਇਹਦੇ ਪਿੱਛੇ ਇੰਨੀਆਂ ਕਿੰਨੀਆਂ ਕੁ ਵੱਡੀਆਂ ਤਾਕਤਾਂ ਨੇਗੀਆਂ ਜਿਹੜੀਆਂ ਉਹਨਾਂ ਨੂੰ, ਸਰਕਾਰਾਂ ਨੂੰ ਇਹ ਕੰਮ ਕਰਨ ਤੋਂ ਰੋਕਦੀਆਂ ਨੇ, ਅਫਸਰਾਂ ਨੂੰ ਰੋਕਦੀਆਂ ਨੇ। ਜਾਂ ਮੈਂ ਇਹ ਕਹਿ ਸਕਦਾ ਯਾਰ ਕਿ ਜਿਹੜੇ ਆਫੀਸਰ ਹੁੰਦੇ ਨੇਗੇ, ਕਿ ਉਹਨਾਂ ਦਾ ਆਪਣਾ ਗੁਰੂ ਨਹੀਂ ਹੈਗਾ? ਕਿ ਉਹਨਾਂ ਦੇ ਵਿੱਚ ਇੰਨੀ ਵੀ ਜੁਰਤ ਨਹੀਂ ਹੁੰਦੀ ਕਿ ਉਹ ਆਪਦੇ ਤੌਰ ਤੇ ਆਪਦੇ ਗੁਰੂ ਦੇ ਲਈ ਆਪਦੀ ਨੌਕਰੀ ਨੂੰ, ਆਪਦੀ ਬਦਲੀ ਹੋ ਜੂ, ਵੱਧ ਤੋਂ ਵੱਧ, ਵੱਧ ਤੋਂ ਵੱਧ ਇਹੀ ਹੋ ਜੂਗਾ ਕਿ ਤੁਹਾਡੇ ਸਿਆਸੀ ਆਕਾ ਤੁਹਾਡੀ ਬਦਲੀ ਕਰ ਦੇਣਗੇ। ਕਮ ਸੇ ਕਮ ਤੁਸੀਂ ਇਹ ਗੱਲ ਆਪਣੀ ਆਤਮਾ ਨੂੰ ਤਾਂ ਇਹ ਗੱਲ ਕਹਿ ਸਕੋਗੇ ਕਿ ਮੈਂ ਜੋ ਸਹੀ ਸੀਗਾ ਉਹ ਕੀਤਾ, ਮੇਰੀ ਨੌਕਰੀ ਜਾਂ ਮੇਰੀ ਬਦਲੀ ਹੋ ਕੇ ਵੱਧ ਤੋਂ ਵੱਧ ਇੱਕ ਤੁਹਾਡਾ ਹਲਕਾ ਹੀ ਚੇਂਜ ਹੋ ਜੂ, ਤੁਹਾਡਾ ਜ਼ਿਲ੍ਹਾ ਹੀ ਚੇਂਜ ਹੋ ਜੂਗਾ। ਇਹ ਤੋਂ ਵੱਧ ਹੋਰ ਤੁਹਾਡੀ ਕੋਈ ਗੋਲੀ ਤਾਂ ਨਹੀਂ ਮਾਰਨ ਲੱਗਿਆ। ਤੇ ਦੂਸਰੇ ਨੰਬਰ ਤੇ ਜੇ ਮੈਂ ਸਿਆਸੀ ਲੀਡਰਾਂ ਦੀ ਗੱਲ ਕਰਾਂ ਜਿਹੜੇ ਸਰਕਾਰ 'ਚ ਬੈਠੇ ਨੇ ਅੱਜ, ਯਾਰ ਤੁਹਾਡੇ ਇੰਨੇ ਕਿੰਨੇ ਕੁ ਮਤਲਬ ਤੁਹਾਡੀਆਂ ਮਜਬੂਰੀਆਂ ਨੇ ਕਿ ਜਿਹੜੀਆਂ ਤੁਹਾਨੂੰ ਤੁਹਾਡੇ ਗੁਰੂ ਪ੍ਰਤੀ ਤੁਸੀਂ ਲੋਕਾਂ ਦੇ ਵਿੱਚ ਕੀਤੇ ਹੋਏ ਵਾਅਦੇ, ਲੋਕਾਂ ਦੇ ਨਾਲ ਹਿੱਕ ਥਾਪੜ ਥਾਪੜ ਕੇ ਵਾਅਦੇ ਕੀਤੇ, ਔਰ ਉਸੇ ਗੁਰੂ ਨੇ ਤੁਹਾਨੂੰ ਸੱਤਾ ਦੇ ਵਿੱਚ ਲਿਆਂਦਾ, ਉਸੇ ਗੁਰੂ ਨੇ ਤੁਹਾਨੂੰ ਕੁਰਸੀ ਤੇ ਬਿਠਾਇਆ। ਉਹ ਮੈਂ ਤਾਂ ਇਹ ਕਹਿਣਾਗਾ ਕਿ ਇਹ ਤਾਂ ਸਿੱਧਮ ਸਿੱਧਾ ਹੀ ਤੁਹਾਨੂੰ ਗੁਰੂ ਨੇ ਬਿਠਾਇਆ ਸੀਗਾ। ਤੁਸੀਂ ਤਾਂ ਆਏ ਹੀ ਇਸੇ ਗੱਲ ਕਰਕੇ ਸੀਗੇ ਕਿ ਅਸੀਂ ਗੁਰੂ ਦੇ ਦੋਖੀਆਂ ਨੂੰ, ਬੇਅਦਬੀਆਂ ਕਰਨ ਵਾਲਿਆਂ ਨੂੰ, ਚਾਹੇ ਕੋਈ ਕਿੰਨਾ ਵੱਡਾ ਵੱਡਾ ਵਿਅਕਤੀ ਕਿਉਂ ਨਾ ਹੋਵੇ, ਅਸੀਂ ਉਹਨਾਂ ਨੂੰ ਲਿਆ ਕੇ ਜੇਲ੍ਹਾਂ ਦੇ ਵਿੱਚ ਸੁੱਟਾਂਗੇ। ਇਸੇ ਆਸ ਕਾਰਨ ਕਰਕੇ ਹੀ ਲੋਕਾਂ ਨੇ ਤੁਹਾਨੂੰ 92 ਸੀਟਾਂ ਦਿੱਤੀਆਂ, ਪਰ ਤੁਸੀਂ ਤਾਂ ਆ ਕੇ ਸਭ ਕੁਝ ਹੀ ਮਾਤ ਪਾਤਾ। ਕਾਂਗਰਸ ਨੇ ਵੀ ਜੋ ਕੁਝ ਕੀਤਾ ਆਪਣੇ ਸਾਹਮਣੇ ਆ, ਲੇਕਿਨ ਉਹਨਾਂ ਨੇ ਕੁਝ ਤਾਂ ਕੋਈ ਕਮਿਸ਼ਨ ਬਣਾਇਆ ਸੀ, ਕੋਈ ਮਾੜਾ ਮੋਟਾ ਤਾਂ ਪੂਣੀ ਕੱਤੀ ਸੀ। ਤੁਸੀਂ ਤਾਂ ਯਾਰ ਉਹ ਪੂਣੀ ਵੀ ਨਹੀਂ ਕੱਤੀ। ਤੁਸੀਂ ਤਾਂ ਡੱਕਾ ਐ ਜਿਵੇਂ ਕਹਿੰਦੇ ਨਾ, ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਤੁਸੀਂ ਤਾਂ ਡੱਕਾ ਚੱਕ ਕੇ ਦੂਜੀ ਜਗ੍ਹਾ ਤੇ ਵੀ ਨਹੀਂ ਰੱਖਿਆ। ਹੁਣ ਤੁਹਾਨੂੰ ਕੋਈ ਕੀ ਕਹੇ? ਤੇ ਦੋਸਤੋ, ਜਿਹੜੀਆਂ ਇਹ ਚੀਜ਼ਾਂ ਨੇਗੀਆਂ, ਅੱਜ ਮੈਂ ਸਿਰਫ ਇਸੇ ਗੱਲ ਨੂੰ ਤੁਹਾਡੇ ਤੇ ਛੱਡਦਾ ਕਿ ਤੁਸੀਂ ਕਮੈਂਟ ਕਰਕੇ ਇੰਨਾ ਜ਼ਰੂਰ ਦੱਸਿਓ ਵੀਰੋ ਕਿ ਕੀ ਜਿਹੜਾ ਪ੍ਰਦੀਪ ਕਲੇਰ ਨੂੰ ਜਿਹੜੇ ਲੋਕ, ਕੋਈ ਵੀ, ਮੈਂ ਕਿਸੇ ABC ਤੇ ਇਲਜ਼ਾਮ ਨਹੀਂ ਲਾਉਂਦਾ, ਜਿਹੜੇ ਲੋਕ ਜਾਂ ਪ੍ਰੈਸ ਉਹਨੂੰ ਇੱਕ ਤਰ੍ਹਾਂ ਹੀਰੋ ਦੀ ਤਰ੍ਹਾਂ ਪੇਸ਼ ਕਰਦੇ ਨੇ, ਕਈ ਲੋਕ ਕਮੈਂਟ ਕਰਨ ਵਾਲੇ, ਵਾਹ ਵੀ ਵਾਹ ਪ੍ਰਦੀਪ ਕਲੇਰ, ਤੈਂ ਤਾਂ ਫੱਟੇ ਹੀ ਚੱਕ ਤੇ, ਤੈਂ ਤਾਂ ਨੰਗਾ ਕਰਤਾ ਸੁਖਬੀਰ ਬਾਦਲ, ਤੈਂ ਤਾਂ ਫਲਾਨਾ ਨੰਗਾ ਕਰਤਾ, ਬੱਲੇ ਬੱਲੇ। ਉਹ ਭਲਿਓ ਮਾਨਸੋ, ਕੁਝ ਤਾਂ ਗੁਰੂ ਤੋਂ ਡਰੋ, ਕੁਝ ਤਾਂ ਗੁਰੂ ਦਾ ਭੈ ਖਾਓ। ਕਿਸ ਨੂੰ ਸ਼ਾਬਾਸ਼ ਦੇ ਰਹੇ ਹੋ?
ਕਿਹੜੇ ਬੰਦੇ ਲਈ ਸ਼ਾਬਾਸ਼ ਦੇ ਕਮੈਂਟ ਕਰੀ ਜਾਂਦੇ ਹੋ ਯਾਰ ਵੀਰੋ, ਸੋਚੋ ਪਲੀਜ਼ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਇਹਨਾਂ ਲੋਕਾਂ ਨੂੰ ਕੀ ਇਸ ਤਰ੍ਹਾਂ ਕਰਨਾ ਚਾਹੀਦਾ ਜਾਂ ਨਾ। ਤੇ ਦੂਜੇ ਨੰਬਰ ਤੇ ਕੀ ਸਰਕਾਰਾਂ ਨੂੰ ਜਦੋਂ ਸਿੱਧਮ ਸਿੱਧੇ 164 ਦੇ ਬਿਆਨ ਆ ਜਾਣ, ਬੰਦਾ ਅਦਾਲਤ ਦੇ ਵਿੱਚ ਝੂਠ ਨਹੀਂ ਬੋਲ ਸਕਦਾ। ਪੁਲਿਸ ਦੇ ਸਾਹਮਣੇ ਤਾਂ ਕਹਿ ਦਿੰਦੇ ਆ ਕਿ ਪ੍ਰੈਸ਼ਰ ਪੈ ਗਿਆ ਜੀ, ਲੇਕਿਨ ਜਦੋਂ ਅਦਾਲਤ ਦੇ ਵਿੱਚ 164 ਦੇ ਬਿਆਨ ਹੁੰਦੇ ਨੇ, ਉਹ ਬੇਖੌਫ ਹੋ ਕੇ ਬੰਦਾ ਆਪਣੀ ਮਰਜ਼ੀ ਦੇ ਨਾਲ ਆਪਣੇ ਬਿਆਨ ਦਿੰਦਾ ਹੈ। ਉਹਨਾਂ ਦੇ ਉੱਪਰ ਕਾਰਵਾਈ ਹੁੰਦੀ ਹੈ। ਉਹਨਾਂ ਦੇ ਉੱਪਰ ਹੁਣ ਤੱਕ ਕਿਉਂ ਕਾਰਵਾਈ ਨਹੀਂ ਹੋਈ ਹੈਗੀ? ਜਰੂਰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ। ਤੇ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।